ਤੇ ਅਸੀਂ ਅਜੈਬ ਰਾਏ ਦੇ ਦਫ਼ਤਰ ਦੇ ਵਿੱਚ, ਹਾਂ ਅਜੈਬ ਰਾਏ ਦੇ ਦਫ਼ਤਰ 'ਚ ਚਲੇ ਗਏ।
ਵੀ ਗੋਤੀ ਭਰਾਵਾ ਹੈ। ਅੱਛਾ ਜੀ।
ਤੇ ਮੇਰੀ ਜੇਬ 'ਚ ਸ਼ਾਇਦ ਇੱਕ ਸੌ ਪੰਦਰਾਂ ਕੁ ਰੁਪਈਏ ਹੋਣਗੇ ਉਦੋਂ, ਉਹਨਾਂ ਦੀ ਵੈਲਿਊ ਬਹੁਤ ਸੀ ਉਦੋਂ, ਹੈ ਨਾ।
ਲਾਜ਼ਮੀ ਤੌਰ ਤੇ ਜੀ।
ਸਾਡੇ ਪਿੰਡ ਤੋਂ ਲੁਧਿਆਣੇ ਦਾ ਕਿਰਾਇਆ ਡੇਢ ਕੁ ਰੁਪਈਆ ਹੁੰਦਾ ਸੀ ਤੇ ਇੱਕ ਸੌ ਪੰਦਰਾਂ ਦੀ ਵੈਲਿਊ ਬਹੁਤ ਸੀ। ਹੁਣ ਜਦੋਂ ਅਸੀਂ ਗਏ ਨਾ ਉੱਥੇ ਤੇ ਉਹਨੂੰ ਗਾਣੇ ਸੁਣਾਏ ਤਾਂ ਉਹ ਉਹਦੀ ਲੱਤ 'ਚ ਸ਼ਾਇਦ ਨੁਕਸ ਸੀ ਉਸ ਬੰਦੇ ਦੀ, ਮੈਨੂੰ ਪਤਾ ਨਹੀਂ ਅਜੈਬ ਰਾਏ ਸੀ ਜਾਂ ਕੌਣ ਸੀ, ਹੈ ਨਾ।
ਅਜੈਬ ਰਾਏ ਸਾਹਿਬ ਦਾ। ਅੱਛਾ।
ਤੇ ਉਹਨੇ ਗਾਣੇ ਮੇਰੇ ਪੜ੍ਹੇ, ਕਹਿੰਦਾ ਵੀ ਗਾਣੇ ਤੇਰੇ ਵਧੀਆ ਨੇ, ਚਾਰ ਗਾਣੇ ਤੂੰ ਸਾਡੀ ਡਾਇਰੀ 'ਤੇ ਨੋਟ ਕਰ ਦੇ। ਤੇ ਜਦੋਂ ਨੋਟ ਕੀਤੇ ਕਹਿੰਦਾ ਵੀ ਇਹਦੀ ਰਿਹਸਲ ਫ਼ੀਸ ਚਾਹੀਦੀ ਸਾਨੂੰ। ਹੁਣ ਮੈਨੂੰ ਤਾਂ ਪਤਾ ਨਹੀਂ ਸੀ ਵੀ ਰਿਹਸਲ ਫ਼ੀਸ ਵੀ ਕਿੰਨੀ।
ਅੱਛਾ ਜੀ। ਹਾਂ।
ਮੈਨੂੰ ਬੜੀ ਖੁਸ਼ੀ ਹੋਈ ਵੀ ਮੇਰੇ ਗਾਣੇ ਰਿਕਾਰਡ ਹੋ ਜਾਣੇ ਆ, ਹੈ ਨਾ। ਤੇ ਉਹਨੇ ਜੀ, ਮੈਂ ਕਿਹਾ ਜੀ ਕਿੰਨੀ ਕੁ? ਕਹਿੰਦਾ ਦੋ ਸੌ ਰੁਪਈਆ ਰਿਹਸਲ ਫ਼ੀਸ ਚਾਹੀਦੀ ਸਾਨੂੰ।
ਅੱਛਾ ਜੀ।
ਮੈਨੂੰ ਬੜੀ ਖੁਸ਼ੀ ਹੋਈ ਤੇ ਮੈਂ ਕਿਹਾ ਜੀ ਮੇਰੇ ਕੋਲ ਤਾਂ ਇੱਕ ਸੌ ਪੰਦਰਾਂ ਰੁਪਈਏ ਨੇ, ਤੇ ਪੰਦਰਾਂ ਕੁ ਰੁਪਈਏ ਕੁਛ ਖਾਣ ਪੀਣ ਲਈ ਵੀ ਰੱਖ ਲਈਏ, ਤੁਸੀਂ ਸੌ ਲੈ ਲਓ, ਸਾਰ ਲਓ ਇਹਦੇ।
ਇੱਕ ਸੌ ਪੰਦਰਾਂ ਰੁਪਏ। ਹੂੰ
ਕਹਿੰਦਾ ਜੀ ਹਾਂਜੀ ਠੀਕ ਆ, ਕੋਈ ਗੱਲ ਨਹੀਂ ਜੀ। ਉਹਨੇ ਤਾਂ ਬਾਅਦ 'ਚ ਮੀਟ ਮੁਰਗੇ ਛਕੇ ਹੋਣਗੇ, ਕਿਉਂਕਿ ਰਿਹਸਲ ਫ਼ੀਸ ਤਾਂ ਹੁੰਦੀ ਨਹੀਂ ਸੀ ਕੋਈ, ਹੈ ਨਾ।
ਜੀ।
ਪਰ ਉਹ ਜਨੂੰਨ ਹੀ ਇੰਨਾ ਸੀ, ਹੈ ਨਾ।
ਜਨੂੰਨ ਨੇ।
ਤੇ ਉਹ ਜੀ ਉਹ ਤੋਂ ਬਾਅਦ ਸਾਡੇ ਗੇੜੇ ਲੁਧਿਆਣੇ ਦੇ ਹੋਰ ਸ਼ੁਰੂ ਹੋ ਗਏ। ਆਖਰ ਤੂੰ ਤੂੰ ਮੈਂ ਮੈਂ ਹੋ ਕੇ ਗੱਲ ਨਿਬੜੀ।